ਸਾਰੇ ਬੋਲ ਹallelujah। ਹੋਰ ਜੇ ਰੱਖਦਾ ਹੈ ਪ੍ਰਾਰਥਨਾ ਵਿੱਚ ਕਹਦਾ ਆਪਣੇ ਹੀ ਦੁਆ ਨਹੀਂ ਕਰਦਾ ਹੈ ਨਾ ਉਹ ਹੋਰਦੀ ਦੀ ਦੁਆ ਕਰਦਾ ਹੈ। ਤਿੰਨ ਟਾਈਮ ਜੇ ਦੁਆ ਕਰਦਾ ਉਹਦੀ ਦੁਆ ਕਰਦਾ ਰੈਗੂਲਰ ਉਹਨੂੰ ਫਿਕਰ ਹੈ ਕਰਿਆ। ਸਾਰੇ ਬੋਲ ਹallelujah। ਜਿਹੜਾ ਸਾਨੂੰ ਆਪਣੇ ਪਰਿਵਾਰ ਦਾ ਫਿਕਰਾ ਪਾਸ ਤੋਂ ਆਪਣੇ ਪਰਿਵਾਰ ਦਾ ਫਿਕਰਾ। ਸਾਰੇ ਬੋਲ ਹallelujah। ਜਿਹੜਾ ਜੋ ਇਲੀਡੈਂਟਲ ਪ੍ਰਾਰਥਨਾ ਕਰਦਾ ਕਿ ਤੈਨੂੰ पास्टर तो प्रार्थना वो स्पेशल प्रार्थना करो ज़रूरत नहीं वो तीन ही टाइम प्रार्थना करना पूरा इधर नहीं जो प्रभु चाचा से लोग नहीं आते हैं लोग भी चिकन का बना इन्हें शकार शुन्ना सके इन्हें सक्षात रखो एक दूसरे चाचा से ना पाज जान एक पाज करना जान इन्हें तुझे शुन्ना इन्हें तुझे आशीर्वाद इन्हें मदद करो इन्हें ਤਾਂ ਤੁਸੀਂ ਕਿਹਾ ਕਿ ਕਿਰਾਨਾ ਦਾ ਮਾਲ ਪਤਾ ਜਪੀ ਸਾਈਂ ਅੰਦਰ ਬੋਲੇ ਨਾ ਤਾਂ ਅੰਦਰ ਤੋਂ ਬੋਲ ਕੇ ਤਰੱਕੀ ਆ ਮੈਂ ਅੱਗੇ ਵਧੇ ਲਾ ਕੇ ਸਾਡਾ ਕਿਰਾਨਾ ਧੰਨ ਕਰੇ ਹਜ਼ੂਰੀ ਇਸ਼ਤਿਹਾਰ ਹੋ ਸਾਡੇ ਨਾਲ ਇਸੇ ਵਾਲੇ ਪਰਿਵਰਤਨ ਹੋ ਬੁਰ ਹੇਲੇਲੂਇਆ ਸਭਨੇ ਕਰ ਲੋ ਮੈਨੂੰ ਹੋਰ ਕੋਈ ਕੰਮ ਨਹੀਂ ਦਾ ਸਿਰ ਤੋਂ ਕੰਮ ਨਾਲ ਪ੍ਰਾਰਥਨਾ ਕਰਨ ਲੱਗ ਪਾਟੇ ਮੈਂ ਚੋਣ ਤੇ अपना तो काम मेरा करता है उसका नाइट रूजी प्रार्थना करने का मौका दिन भी प्रार्थना करने का मौका देने मैं थोड़ा सा जरूरत है ज्यादा तो ज्यादा खुआ हो रही है इसे गा चिंता ना करो बस

ਸਾਰੇ ਬਹੁ ਹਲੇਲੂਇਆ ਇਹੋ ਸਾਰੇ ਵਿੱਚ ਵਾਤਾ ਹੋ ਗਿਆ ਵਾਤਾ ਹਮੇਸ਼ਾ ਸਾਰੇ ਵਿੱਚ ਜ ਜਿਦਾਂ ਜ ਆਪਣੇ ਚੱਤ ਦੇ ਨਾਲ ਮਿਲ ਕੇ ਰਹਿਣਾ